ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਥੇ ਅੱਜ ਹੜ੍ਹਾਂ ਨੇ ਮਾਰ ਮਾਰੀ ਆ ਪੂਰੇ ਪੰਜਾਬ ਦੇ ਵਿੱਚ, ਬਹੁਤ ਵੱਡਾ ਨੁਕਸਾਨ ਸਾਡਾ ਹੜ੍ਹਾਂ ਨੇ ਕਰ ਦਿੱਤਾ। ਉੱਥੇ ਸਾਰਿਆਂ ਦੀਆਂ ਆਪਾਂ ਮੁਸ਼ਕਲਾਂ ਸੁਣ ਰਹੇ ਆ, ਆਪਾਂ ਮਦਦ ਵੀ ਕਰ ਰਹੇ ਆ। ਬਹੁਤ ਆਦ ਵੀ ਹੱਥ ਬੰਨ੍ਹ ਬੰਨ੍ਹ ਬੇਨਤੀਆਂ ਕਰ ਰਹੇ, ਰਾਸ਼ਨ ਨਾ ਲਿਆਓ, ਰਾਸ਼ਨ ਨਾ ਲਿਆਓ, ਬਹੁਤ ਜ਼ਿਆਦਾ ਰਾਸ਼ਨ ਹੋ ਚੁੱਕਾ ਆ ਤੇ ਬੇਅਦਬੀ ਵੀ ਹੋ ਰਹੀ ਆ। ਵੀ ਜੇ ਪਾਣੀ ਸੁੱਕ ਜਾਂਦਾ ਤੇ ਆਪਾਂ ਉਹਨਾਂ ਦੀਆਂ ਘਰਾਂ ਦੀਆਂ ਮੁਸ਼ਕਲਾਂ ਦੇਖੀਏ, ਕਿਹਦੇ ਘਰ ਦਾ ਕੀ ਨੁਕਸਾਨ ਹੋਇਆ, ਕੀ ਉਹਦੇ ਘਰ ਦੇ ਵਿੱਚ ਜ਼ਰੂਰਤ ਆ, ਆਪਾਂ ਉਹ ਪੂਰੀ ਕਰੀਏ। ਫਿਰ ਇਹਨਾਂ ਦੀ ਬਾਅਦ ਦੀ ਜਿਹੜੀ ਮੁਸ਼ਕਲ ਹੱਲ ਹੋਣੀ ਆ, ਉਹ ਹੋਣੀ ਆ ਜਦੋਂ ਆਪਾਂ ਇਹਨਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਨੀਆਂ, ਆਪਾਂ ਕਣਕ ਬੀਜ ਕੇ ਦੇਣੀ ਆ। ਮੇਰੀ ਹੱਥ ਬੰਨ੍ਹ ਬੇਨਤੀ ਆ, ਇਹ ਜਿਹੜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹੁਣ ਜਿਹੜਾ ਹਾਲਾਤ ਆ ਉਹ ਬਹੁਤ ਖਰਾਬ ਹੋਣੇ ਆ, ਪਰ ਜਿਹੜਾ ਆਪਣਾ ਦਸਵੰਧ ਆ ਇਹ ਵੀ ਆਪਾਂ ਦਿਮਾਗ ਦੇ ਨਾਲ ਯੂਜ਼ ਕਰਨਾ। ਐਵੇਂ ਨਾ ਕਿਸੇ ਨੂੰ ਆਪਾਂ ਉੱਦਾਂ ਹੀ ਭੇਜੀ ਜਾਈਏ ਪੈਸਾ, ਉੱਦਾਂ ਹੀ ਭੇਜੀ ਜਾਈਏ, ਜਿਹੜਾ ਬਹੁਤ ਵੱਡਾ ਨੁਕਸਾਨ ਹੋਣਾ ਆ। ਆਪਾਂ ਸੋਚ ਸਮਝ ਕੇ ਆਪਾਂ ਜਿਹੜਾ ਉਹਨਾਂ ਦਾ ਆਪਾਂ ਜਿਹੜਾ ਕਿਸੇ ਦੀ ਮਦਦ ਕਰੀਏ। ਅੱਜ ਸਾਡੇ ਕੋਲ ਸਾਡੇ ਗ੍ਰੰਥੀ ਸਿੰਘ ਬੈਠੇ ਆ, ਇਹ ਸਾਡੇ ਗੁਰੂ ਦੇ ਵਜ਼ੀਰ ਆ, ਸਾਡੀ ਇਹਨਾਂ ਦੀ ਵੀ ਬਾਂਹ ਫੜਨੀ ਬਹੁਤ ਜ਼ਰੂਰੀ ਆ। ਆਪਾਂ ਅੱਜ ਸਾਡੇ ਗਿੱਲ ਸਾਹਿਬ ਬੈਠੇ ਆ ਸਾਡੇ, ਜਿਨ੍ਹਾਂ ਨੇ ਬਾਬਾ ਦੀਪ ਸਿੰਘ ਸੇਵਾ ਦਲ ਦੀ ਬਹੁਤ ਵੱਡੀ ਸੇਵਾ ਕੀਤੀ ਆ। ਅਸੀਂ ਦੱਸ ਨਹੀਂ ਸਕਦੇ ਜੋ ਗਿੱਲ ਸਾਹਿਬ ਸਾਡੀ ਸੰਸਥਾ ਲਈ ਕਰ ਗਿਆ। ਤੇ ਅੱਜ ਇਹਨਾਂ ਵੱਲੋਂ ਅੱਜ ਗ੍ਰੰਥੀ ਸਿੰਘਾਂ ਦੀ ਆਰਥਿਕ ਮਦਦ ਕੀਤੀ ਗਈ ਆ। ਇਹਨਾਂ ਦੇ ਜਿਹਨਾਂ ਦੇ ਘਰ ਡੁੱਬੇ ਪਏ ਆ, ਪਾਣੀ ਦੇ ਵਿੱਚ ਘਰ ਆ ਸਾਰਿਆਂ ਦੇ, ਤੇ ਬਹੁਤ ਆਪਾਂ ਹੋਰਾਂ ਦੀ ਵੀ ਬਾਂਹ ਫੜਦੇ ਆ, ਆਪਾਂ ਇਹਨਾਂ ਦੀ ਵੀ ਬਾਂਹ ਫੜਨੀ ਆ। ਆਪਾਂ ਇਹ ਸਾਡੇ ਗੁਰੂ ਦੇ ਵਜ਼ੀਰ ਆ, ਆਪਾਂ ਇਹਨਾਂ ਦੇ ਇਹਨਾਂ ਨੇ ਜੇ ਅਸੀਂ ਨਹੀਂ ਬਾਂਹ ਫੜਨੀ NRIਆਂ ਨੇ ਤੇ ਕਿਹਨੇ ਬਾਂਹ ਫੜਨੀ? ਤੇ ਮੈਂ ਗਿੱਲ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ। ਗਿੱਲ ਸਾਹਿਬ, ਇੱਧਰ ਜਸ਼ਨ ਜੀ ਨੂੰ ਫੜਾ ਦਿਓ ਤੁਸੀਂ ਸਾਰੀ, ਮੈਂ ਆਪ ਹੀ ਕਰ ਲੈਣਗੇ। ਤੇ ਸੋਨਿਹਾ ਸਤਿ ਸ੍ਰੀ ਅਕਾਲ।
ਬੋਲੇ।
ਗਿੱਲ ਸਾਹਿਬ, ਤੁਸੀਂ ਕੀ ਤੁਹਾਨੂੰ ਲੱਗਦਾ ਜੋ ਹਾਲਾਤ ਆ
ਬਹੁਤ ਮਾੜਾ ਹਾਲ ਹੈ ਜੀ ਜੋ ਦੇਖ ਰਹੇ ਹਾਂ ਆਪਾਂ। ਇਹ ਸਿੰਘ ਜਿਹੜੇ ਆਪਣੇ ਗੁਰੂ ਘਰ ਕਿਹੜੇ ਜੀ ਆ?
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਭਰਾਵਾਂ ਜਿਹੜਾ ਗੁਰੂ ਘਰ, ਉੱਥੇ ਸੇਵਾ ਕਰਦੇ ਆ ਜੀ,
ਇਹ ਵਿੱਚ ਉੱਥੇ ਹਾਂ ਸੇਵਾਵਾਂ ਨਿਭਾ
ਸੇਵਾਵਾਂ ਨਿਭਾ ਰਹੇ ਆ।
ਸੇਵਾਵਾਂ ਨਿਭਾ ਰਹੇ ਆ ਤੇ ਇਹਨਾਂ ਦੇ ਘਰ ਵੀ ਪਾਣੀ ਵਿੱਚ ਡੁੱਬੇ ਆ। ਜਿੰਨਾ ਕੁ ਸਾਡੇ ਤੋਂ ਹੋ ਸਕਿਆ ਆਪਾਂ ਕਿਹਾ ਕਿ ਇਹਨਾਂ ਦੀ ਵੀ ਹੈਲਪ ਕਰੀਏ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਜੀ। ਜਿੰਨੇ ਕੁ ਜੋਗੇ ਆਪਾਂ ਸੀਗੇ, ਆਪਾਂ ਇਹਨਾਂ ਦੀ ਹੈਲਪ ਕੀਤੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਸਾਡਾ ਭਰਾ bhana sidhu ਸਾਡੇ ਵਿਚਕਾਰ ਆ, ਭਰਾ ਸਾਡਾ ਨਾਲ ਸੇਵਾਵਾਂ ਬਾਬਾ ਦੀਪ ਸਿੰਘ ਸੇਵਾ ਦਲ ਦੇ ਨਾਲ ਨਿਭਾ ਰਿਹਾ। ਉਹ ਵੀ ਭਾਨੇ ਵੀਰੇ, ਗਿੱਲ ਸਾਹਿਬ ਨੇ ਗ੍ਰੰਥੀ ਸਿੰਘਾਂ ਦੀ ਆਰਥਿਕ ਮਦਦ ਜਿਹੜੀ ਕੀਤੀ ਆ, ਜਿਹੜੀ ਇਹਨਾਂ ਦਾ ਕੀ ਤੂੰ ਮੇਰਾ ਭਰਾ ਵੀ ਸਾਨੂੰ ਇਹਨਾਂ ਭਰਾਵਾਂ ਆਪਣਿਆਂ ਦੀ ਵੀ ਬਾਂਹ ਫੜਨੀ ਚਾਹੀਦੀ।
ਦੇਖੋ, ਸਭ ਤੋਂ ਪਹਿਲਾਂ ਮੈਂ ਮਨਜੋਤ ਬਾਈ ਦਾ ਧੰਨਵਾਦ ਕਰਦਾ। ਮੈਂ ਤਾਂ ਕਿ ਇਹਨਾਂ ਨਾਲ ਇੱਕ ਨਿਮਾਣਾ ਜਿਹਾ ਹੋ ਕੇ ਸੇਵਾਦਾਰ ਕੰਮ ਕਰਦਾ, ਪਰ ਜਿਸ ਪ੍ਰਕਾਰ ਸਾਡੇ ਵਜ਼ੀਰ, ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘ ਇਹ ਸਾਡੇ ਗੁਰੂ ਘਰ ਦੇ ਵਜ਼ੀਰ ਨੇਗੇ, ਬਹੁਤ ਚੰਗੀਆਂ ਸੇਵਾਵਾਂ ਨਿਭਾ ਰਹੇ ਨੇਗੇ। ਗਿੱਲ ਸਾਹਿਬ ਨੇ ਇਹਨਾਂ ਦੀ ਜਿਹੜੀ ਕਿ ਮੈਂ ਧੰਨਵਾਦ ਕਰਦਾ ਵੀ ਜਿਹੜਾ ਗਿੱਲ ਸਾਹਿਬ ਨੇ ਇਹਨਾਂ ਦੇ ਨਾਲ ਖੜ੍ਹੇ ਸੇਵਾ ਕੀਤੀ। ਗਿੱਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਦੋਂ ਵਜ਼ੀਰਾਂ ਦੀ ਕਦਰ ਹੋਣ ਲੱਗ ਗਈ ਤਾਂ ਇਹ ਪੰਜਾਬ ਤਰੱਕੀ ਦੇ ਰਾਹ 'ਤੇ ਆ ਜਾਊਗਾ। ਮੈਂ ਅਕਸਰ ਹੀ ਦੇਖਦਾ ਲੋਕ ਕਲਾਕਾਰਾਂ ਨੂੰ, ਵੱਡੇ ਵੱਡਿਆਂ ਨੂੰ ਜਾਂ ਗਾਇਕਾਂ ਨੂੰ ਬਹੁਤ ਪੈਸਾ ਦਿੰਦੇ ਨੇਗੇ, ਪਰ ਅੱਜ ਜਿਹੜੇ ਮੈਂ ਸਹੀ ਮਾਇਨਿਆਂ ਦੇ ਵਿੱਚ ਬਾਈ ਗਿੱਲ ਸਾਹਿਬ ਦਾ ਅਤੇ ਇਹਨਾਂ ਦੇ ਛੋਟੇ ਭਰਾ ਦਾ, ਸਾਰੇ ਪਰਿਵਾਰ ਦਾ ਹੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਡੇ ਗੁਰੂ ਘਰ ਦੇ ਵਜ਼ੀਰਾਂ ਨੂੰ ਪਛਾਣਿਆ। ਅਸੀਂ ਤਾਂ ਦੇਖੋ ਨਿਮਾਣੇ ਜਿਹੇ ਹਾਂ, ਸਾਨੂੰ ਦੇਣ ਵਾਲਾ ਗੁਰੂ ਆ, ਗੁਰੂ ਦੇ ਵਜ਼ੀਰ ਨੇਗੇ, ਅਸੀਂ ਇਹਨਾਂ ਦਾ ਹੀ ਦਿੱਤਾ ਸਾਰਾ ਕੁਝ ਖਾ ਰਹੇ ਹਾਂ। ਇਹ ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ ਦਾ ਜੀ।
ਬਿਲਕੁਲ। ਬਾਕੀ ਆਪਣਾ ਵੀਰ ਜਸ਼ਨ ਦੋ ਸ਼ਬਦ ਜ਼ਰੂਰ।
ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਮੈਂ ਕੇਵਲ ਦੋ ਸ਼ਬਦ ਬੋਲਣਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਵੀਰ ਮਨਜੋਤ ਸਿੰਘ ਜੀ, ਵੀਰ bhana sidhu ਤੇ ਖਾਸ ਤੌਰ ਤੇ ਵੀਰ ਬਲਜੀਤ ਸਿੰਘ ਜੀ ਗਿੱਲ ਸਾਹਿਬ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ। ਤੇ ਮੈਂ ਇਸ ਪਲੇਟਫਾਰਮ ਦੇ ਮਾਧਿਅਮ ਰਾਹੀਂ ਮੈਂ ਹੋਰ ਵੀ NRI ਭਰਾਵਾਂ ਨੂੰ, ਸੰਗਤਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਵੀਰ ਉਹਨਾਂ ਨਾਲ ਮਿਲੋ। ਇਹ ਲਗਭਗ ਪਿਛਲੇ 25 ਦਿਨਾਂ ਤੋਂ ਘਰ ਨਹੀਂ ਗਏ, ਇੱਥੇ ਦਿਨ ਰਾਤ ਇੱਕ ਕਰਕੇ ਸੰਗਤਾਂ ਦੀਆਂ ਸੇਵਾਵਾਂ ਜੁਟੇ ਨੇ। ਮੈਂ ਹੋਰ ਵੀ NRI ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਆਓ, ਇਹਨਾਂ ਨਾਲ ਸਹਿਯੋਗ ਦਈਏ। ਜਿਹੜੇ ਗ੍ਰੰਥੀ ਪਰਿਵਾਰ ਨੇ ਜਾਂ ਹੋਰ ਜਿਹੜੇ ਬੱਚੇ ਪੜ੍ਹਾ ਨਹੀਂ ਸਕਦੇ, ਜਿਨ੍ਹਾਂ ਦੀਆਂ ਜ਼ਮੀਨਾਂ ਡੁੱਬ ਚੁੱਕੀਆਂ ਨੇ, ਆਪਾਂ ਹਰੇਕ ਇੱਕ ਇੱਕ ਪਰਿਵਾਰਾਂ 'ਚ ਇੱਕ ਇੱਕ ਬੱਚਾ ਅਡੋਪਟ ਕਰੀਏ, ਉਹਨਾਂ ਦੀ ਪੜ੍ਹਾਈ 'ਤੇ ਪੈਸਾ ਖਰਚ ਕਰੀਏ, ਗ੍ਰੰਥੀ ਸਿੰਘਾਂ ਨੂੰ ਚੰਗੇ ਘਰ ਬਣਾ ਕੇ ਦਈਏ। ਅਤੇ ਹੁਣ ਵਿਸ਼ੇਸ਼ ਤੌਰ 'ਤੇ ਜਿਸ ਚੀਜ਼ ਦੀ ਡਿਮਾਂਡ ਹੈ, ਡੀਜ਼ਲ, ਖਾਦਾਂ ਅਤੇ ਬੀਜ ਦੀ, ਮੈਂ ਜ਼ਰੂਰ ਬੇਨਤੀ ਕਰਾਂਗਾ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਜ਼ਰੂਰ ਯੋਗਦਾਨ ਪਾਉਣ। ਅਤੇ ਮੈਂ ਵੀਰ ਮਨਜੋਤ ਸਿੰਘ ਜੀ, ਵੀਰ bhana sidhu, ਵੀਰ ਬਲਜੀਤ ਸਿੰਘ ਜੀ ਗਿੱਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।